ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਨਾਲ ਅੱਜ ਕਿੱਥੇ ਆਏ ਵੇ?
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹੋਏ ਹਾਂ ਜੀਰਕਪੁਰ ਜੀ।
ਕਿਹਦੇ ਕੋਲ?
ਤੁਹਾਡੇ ਮਤਲਬ ਪਰੀ ਕੋਲ।
ਪਰੀ ਕੋਲ। ਤੇ ਪਿੰਡ ਤੇ ਬਲੌਗ ਸ਼ੁਰੂ ਕਰਦੇ ਆ, ਚਾਚਾ ਜੀ ਨਾਲ ਜੀਰਕਪੁਰ ਆਏ ਆ ਤੇ ਰਸਤੇ ਵਿੱਚ ਮੀਂਹ ਵੀ ਬਹੁਤ ਪਿਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਤੇ ਕਰਦੇ ਵੀਡੀਓ
ਸ਼ੁਰੂ।
ਤੇ ਲੋ ਜੀ, ਮੀਂਹ ਹਟਣ ਦਾ ਨਾਮ ਨਹੀਂ ਲੈ ਰਿਹਾ। ਸੜਕਾਂ 'ਤੇ ਵੀ ਪਾਣੀ ਖੜਾਤਾ ਐਨ ਪੂਰਾ ਪੂਰਾ।
ਸਾਰੀ ਰਾਤ ਦਾ ਪੈ ਰਿਹਾ ਕਿਣਮਣ ਕਿਣਮਣ ਜੀ ਇਹ।
ਹਾਂਜੀ,
ਸਾਰਾ ਦਿਨ ਲੰਘ ਚੱਲਿਆ, 4 ਵੱਜ ਗਏ।
4 ਵਜੇ
ਅੱਜ ਮੈਨੂੰ ਲੱਗਦਾ ਰਾਤ ਨੂੰ ਠੀਕ ਨਹੀਂ, 15 ਅਗਸਤ ਨੂੰ ਮਨਾਊਗਾ ਪੂਰੀ ਧੂਮਧਾਮ ਨਾਲ ਇਹ।
ਤੋਂ ਨਾਲ ਮੀਂਹ ਨਾਲੇ ਆਣੇ ਨੂੰ 4 ਵਜ ਚੱਲੇ।
ਹਾਂ। ਜੀਵ ਜੰਤੂਆਂ ਦਾ ਔਖਾ ਹੋ ਜਾਂਦਾ, ਪਸ਼ੂਆਂ ਦਾ ਔਖਾ ਹੋ ਜਾਂਦਾ ਵਿੱਚ।
ਹਾਂਜੀ,
ਹੁਣ ਜਿੱਕਣਾ ਸਕੂਲ ਵਾਲੇ ਨਿਆਣੇ ਆ, ਦੀ ਪਹਿਲਾਂ ਛੁੱਟੀ ਹੋਈ ਹੈ, ਵੀ ਉਹਨਾਂ ਦਾ ਦੇਖ, ਉਹਨਾਂ ਨੇ ਸਾਰੇ ਕੱਪੜੇ ਗਿੱਲੇ ਕਰ ਲੈਣੇ ਆ।
ਭਿੱਜ ਕੇ ਜਾ ਰਹੇ ਤੇ ਪੂਰਾ ਐਨ।
ਉਹ ਵੈਸੇ ਇਹਨਾਂ ਦਿਨਾਂ 'ਚ ਲੋ ਠੀਕ ਆ ਜਾਂਦਾ। ਹੁਣ ਜਨਮ ਅਸ਼ਟਮੀ ਵੀ ਆਉਣ ਵਾਲੀ ਹੈ,
ਹਾਂਜੀ ਹਾਂਜੀ ਹਾਂਜੀ,
ਉਸ ਤੋਂ ਬਾਅਦ ਕਹਿੰਦੇ ਘਟੇ ਜਾਂਦਾ। ਹੁਣ 15 ਅਗਸਤ ਦਾ ਕੱਲ੍ਹ ਨੂੰ ਜਿੱਥੇ ਵੀ ਪਰੇਡ ਪਰੂਡ ਹੋਣੀ ਹੈ, ਦਿੱਕਤ ਗਿੱਲਾ ਹੋ ਗਿਆ ਹੋਣਾ।
ਗਿੱਲਾ ਪੂਰਾ ਗਰਾਊਂਡਾਂ 'ਚ ਹੁੰਦੀ ਏ, ਉੱਥੇ ਵੀ ਗਿੱਲੇ ਹੋ ਜਾਂਦੇ ਆ। ਹਾਲੇ ਵੀ ਜੇ ਹੁਣ ਹਟ ਗਿਆ ਤਾਂ ਸੁੱਕ ਜਾਊਗਾ, ਜੇ ਹੁਣ ਹਟ ਗਿਆ ਫਿਰ ਤਾਂ ਸੁੱਕ ਜਾਊਗਾ ਤੇ ਫਿਰ।
ਹੈਂ, ਨਾ ਹੁਣ ਹਟ ਕੇ ਵੀ ਕੱਲ੍ਹ ਨੂੰ ਇੰਨੀ ਛੇਤੀ ਨਹੀਂ ਸੁੱਕਦਾ। ਪਤਾ ਕਈ ਦਿਨ ਦਾ ਤਾਂ ਪੈ ਰਿਹਾ ਮੀਂਹ, ਇੱਕ ਦਿਨ ਛੱਡ ਕੇ ਤਾਂ ਪੈ ਰਿਹਾ ਤਕਰੀਬਨ।
ਹਾਂਜੀ ਹਾਂਜੀ,
ਮੈਨੂੰ ਹੁਣ ਵੀ ਆਸ ਨਹੀਂ ਜੀ ਹੈਗੀ ਵੀ ਸਾਰੀ ਰਾਤ ਨਾ ਪਈ ਜਾਵੇ ਵੇਖਣੀ।
ਤੜਕੇ ਦਾ ਹੀ ਸ਼ੁਰੂ ਹੋਇਆ ਨਾ ਵੀ ਬੜੇ ਰੋਡ 'ਤੇ ਚੜ ਗਏ, ਪਤਾ ਨਹੀਂ ਲੱਗ ਗਿਆ।
ਵੱਧ ਗਿਆ ਮੀਂਹ ਹੈ ਨਾ, ਤੇਜ਼ ਹੋ ਗਿਆ।
ਉਹ ਅੱਗੇ ਵੀ ਲੱਗ ਰਿਹਾ ਖਾਸਾ ਪੈਂਦਾ ਹੁੰਦਾ।
ਹਰਿਆਲੀ ਹਰਿਆਲੀ ਹੋ ਗਈ ਚਾਰੇ ਸਾਈਡ।
ਹਾਂਜੀ
ਤੂੰ ਜੀਰੀ ਵੀ ਹਰਿਆਈ ਮਾਰ ਗਈ ਫੁੱਲ।
ਹਾਂਜੀ, ਸੜਕਾਂ ਵੀ ਦੇਖ ਲੈ ਪਰ
ਸੜਕਾਂ ਦੇ ਆਲੇ ਦੁਆਲੇ ਜਿਹੜੇ ਦਰਖਤ ਬੂਟੇ ਜਿਹੇ ਹੋਏ ਵੇ, ਇਹ ਐਨ ਹਰਿਆਈ ਹਰਿਆਈ ਹੋ ਗਈ
ਜਿਹੜੇ ਟਾਹਣੇ ਸੁੱਕੇ ਵੇ ਤੇ ਉਹ ਵੀ ਹਰੇ ਹੋ ਗਏ।
ਤਕਰੀਬਨ। ਪਤਾ ਕੀ ਚੱਕਰ ਨਹੀਂ, ਨਾ ਦਿਨਾਂ ਚ ਔੜ ਜੀ ਲੱਗ ਜਾਂਦੀ ਇੱਕ ਵਾਰ ਮੀਂਹ ਦੀ, ਤਰਸਣ ਲੱਗ ਜਾਂਦੇ ਆ, ਫਿਰ ਮਿੱਠੇ ਚੌਲਾਂ ਦਾ ਲੰਗਰ ਨੀ ਲਾਇਆ ਕਰਦੇ ਵੀ ਮੀਂਹ ਪਵੇ ਰੱਬਾ।
ਹਾਂਜੀ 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 ਹਾਂਜੀ,
ਐਤਕੀ ਉਹ ਹੋਇਆ ਹੀ ਨਹੀਂ, ਦੇਖ ਲੈ।
ਹੋਇਆ ਨਹੀਂ ਸ਼ੁਰੂ।
ਵੀ ਲਗਾਤਾਰ ਇਹ ਮੀਂਹ ਚੱਲੀ ਗਿਆ।
ਹਾਂਜੀ,
ਚਾਰ ਕਿੰਨੇ ਵਜੇ ਨਿਕਲੇ ਤਾਂ ਘਰ ਤੇ? 4 ਵਜੇ ਤੁਰੇ ਤੇ ਪੂਰੇ 7 ਮਿੰਟ ਹੋਏ ਸੀ ਉਰੇ ਆਏ ਨੂੰ।
4 ਵਜੇ ਨਿਕਲ ਗਏ, ਹੁਣ ਲਗਾਤਾਰ ਹੀ ਪੈ ਰਿਹਾ। ਲਓ ਜੀ, ਮੀਂਹ ਨਹੀਂ ਰੁਕ ਰਿਹਾ, ਮੀਂਹ ਐਨ ਪੂਰਾ ਵਧ ਰਿਹਾ, ਅੱਗੇ ਰੋਡ ਵੀ ਨਹੀਂ ਦਿਖਦਾ।
ਹਾਂ, ਮੈਨੂੰ ਲੱਗਦਾ ਮੋਹਾਲੀ ਵੀ ਵੱਧ ਰਿਹਾ ਮੀਂਹ।
ਹਾਂਜੀ,
ਆਪਣ ਜਦ ਮੈਂ ਉੱਥੇ ਹੈਗਾ ਤਾਂ ਜੀਰਕਪੁਰ ਹੈ ਨਹੀਂ ਸੀ ਮੀਂਹ।
ਅੱਛਾ ਜੀ। ਹਾਂ, ਵੈਨ ਪੂਰੀ
ਉਹ ਸਵੇਰੇ ਪੈ ਲਿਆ ਤਾ।
ਝੱਟ ਲਾ ਲਈ ਸਵੇਰੇ।
ਜਾ ਰਿਹਾ ਕਾਫਲਾ ਵਿੱਚ ਜੇ ਨੂੰ ਜ਼ਿਆਦਾ।
ਕਰਾਲੀ ਦੇ ਪੁਲ ਪਰ ਆ ਗਿਆ, ਐਨ ਘਟ ਗਿਆ ਮੀਂਹ। ਹਾਂ, ਰੋਡ ਕਿੰਨਾ ਵਧੀਆ ਲੱਗਦਾ।
ਆ ਦੇਖ ਲਓ, ਜਿੱਦਾਂ ਬਾਈਪਾਸ ਬਣਿਆ ਸੁੱਖ ਹੋ ਗਿਆ ਲੋਕਾਂ ਨੂੰ।
ਹਾਂਜੀ।
ਬਾਹਰੇ ਬਾਹਰ ਕਰਾਲੀ ਤੇ ਉੱਪਰ ਉੱਪਰ 70, 80, 90, 100, 110,
ਇੱਦਾਂ ਜਾ ਰਹੀ ਗੱਡੀਆਂ।
120 ਏਕੜਾ ਗੱਡੀਆਂ ਚੱਲਦੀਆਂ। ਰੋਪੜ ਤੇ ਯਾਰ ਖੈੜ ਦਾ ਨਹੀਂ ਪਤਾ ਲੱਗਦਾ ਕਦ ਪਹੁੰਚ ਗਏ।
ਹਾਂਜੀ, 25 ਕੁ ਮਿੰਟ ਦਾ ਰਸਤਾ ਵਾ ਹੋਰ। ਵੀ ਕੋਈ ਜਾਮ ਲੱਗਦਾ ਸਾਡੇ ਕਿ ਨਹੀਂ?
ਹੈ।
ਵੀ ਕੋਈ ਪੁਲ ਕਰਕੇ ਜਾਮ ਲੱਗਦਾ ਮਾੜਾ ਜਿਹਾ, ਜਿਹੜਾ ਨਵਾਂ ਪੁਲ।
ਆ ਪੁਲ ਬਣੋ ਤਾਂ ਚਲੋ ਹੁਣ ਮਜਬੂਰੀ ਹੈ, ਪੁਲ ਬਣਨਾ ਉਹ ਵੀ ਬਹੁਤ ਸੁੱਖ ਹੋ ਜਾਣਾ, ਬਹੁਤ ਬੜਾ ਰੋਡ ਨਿਕਲ ਗਿਆ ਉਹ ਵੀ।
ਹਾਂ। ਹਾਂਜੀ। ਹਾਂਜੀ।
ਉਹਨੇ ਵੀ ਜਦ ਕੱਲ੍ਹ ਨੂੰ ਅੱਗੇ ਜੁੜਨਾ
ਹੋਰ ਛੇਤੀ ਬਜਾਏ ਕਰਨਾ। ਲੋ ਵੀ ਚੰਡੀਗੜ੍ਹ ਪਹੁੰਚ ਗਏ।
ਚੰਡੀਗੜ੍ਹ 43 ਚੌਂਕ ਤੇ ਪਹਿਲਾਂ ਖੜਿਆ ਬਾਈ, ਬਲੌਕ ਹੋਇਆ ਵਾ, ਲਾਈਟ ਬੰਦ ਸੀ, ਸਾਰੇ ਚੌਂਕ ਬਲੌਕ ਹੈ, ਸਾਰੀਆਂ ਸਾਈਡਾਂ ਨੂੰ ਲਾਈਨਾਂ ਲੱਗ ਗਈਆਂ 1.5-1.5, 2-2 ਕਿਲੋਮੀਟਰ।
ਹਾਂ। ਹਾਂਜੀ, ਆਰਾਮ ਨਾਲ। ਇੱਧਰ ਵਾਲੇ ਵੀ ਰੋਡ ਬੰਦ, ਉਹ ਪਿੱਛੇ ਵਾਲੇ ਵੀ ਬੰਦ, ਆਹ ਸਾਈਡ ਵਾਲੇ ਵੀ ਬੰਦ, ਉਹ ਸਾਹਮਣੇ ਵੀ ਬੰਦ।
ਔਰ ਜੇ ਕਿਸੇ ਨੂੰ ਰੋਕੋ ਗਲ ਪੈਣ ਨੂੰ ਪੈਂਦਾ ਵੀ ਖੜ ਜਾ ਬਾਈ, ਆ ਲਾਈਨ ਚੱਲ ਲੈਣ ਦੇ, ਐਨ ਵੀ ਇੱਕ ਦੂਜੇ ਦੇ ਵਿੱਚ ਫਸਾਈਆਂ ਹੋਈਆਂ ਗੱਡੀਆਂ।
ਹਾਂਜੀ। ਹਾਂਜੀ। ਹੁਣ ਅਸੀਂ ਉਰੇ ਤੇ ਤਿੰਨ ਗੱਡੀਆਂ ਸਿੱਧਾ ਜਾਣਾ, ਜਦੋਂ ਉਹ ਲਾਈਨ ਰੁਕੂਗੀ, ਇੱਧਰ ਵਾਲੀ ਲਾਈਨ ਰੁਕੂਗੀ ਉਹ।
ਉਹ ਰੁਕਣੀ ਉਹਨੇ ਫੇਰ ਫਸਾ ਲੈਣੀ ਹੈ, ਉਹਦੇ ਕਰਕੇ ਜਦ ਇੱਕ ਵਾਲੇ ਨੇ ਇੱਧਰੋਂ ਐਂ ਡਾ ਦੇਣੀ, ਕਿਸੇ ਨੇ ਐਂ ਪਾ ਦੇਣੀ ਹੈ, ਬਈ ਇੰਨੇ ਚ ਗਾਹ ਪਿਆ ਰਹਿਣਾ।
ਹੂੰ। ਆਹ ਗੋਲ ਚੌਂਕ ਚ ਆਹੀ ਪੰਗਾ ਪੈ ਜਾਂਦਾ, ਜੇ ਸਿੱਧਾ ਹੋਵੇ ਫਿਰ ਤਾਂ ਨਿਕਲ ਹੀ ਜਾਂਦੇ।
ਹੁਣ ਦੇਖੋ ਲਾਈਨ ਚੱਲਣੀ ਦੀ, ਇਹਨਾਂ ਨੇ ਵਿੱਚ ਫਸਾ ਦੇਣੀ ਹੈ, ਫਿਰ ਕਿਆ ਕਰੂਗਾ ਬੰਦਾ?
ਹਾਂ। ਹਾਂਜੀ। ਹੂੰ। ਹੁਣ ਚੱਲੀ ਮਾੜੀ ਜਿਹੀ। ਇਹਨਾਂ ਨੇ ਫੇਰ ਫਸਾ ਰੱਖਣੀ।
ਹੁਣ ਇਹਨੇ ਫਸ ਜਾਣਾ। ਉਹ ਦੇਖੋ, ਉਹ ਲਾਈਨ ਰੁਕਦੀ ਨਾ, ਉਹ ਦੇਖ, ਉਹ ਲਾਈਨ ਨਹੀਂ ਰੁਕਦੀ, ਜਦ ਉਹ ਰੁਕਣਾ ਜਦ ਜਾ ਕੋਈ ਹੱਲ ਹੋਣਾ।
ਹੂੰ। ਹੁਣ ਖੁੱਲਿਆ ਮਾੜਾ ਜਿਹਾ ਰੋਡ।
ਬਈ ਕਮਾਲ ਹੋ ਗਈ, ਪੁਲਿਸ ਆਈ ਨਹੀਂ ਹੈ।
ਹਾਂ।
ਹੈਂ?
ਕਿਤੇ ਵੀ ਨਹੀਂ। ਲੈ।
ਲਓ ਜੀ ਦੇਖੋ ਬੁਰਾ ਹਾਲ ਹੈ, ਦੇਖੋ ਲਾਈਨ ਦੇ ਕਿਹੜੀ ਤੁਹਾਨੂੰ ਦੱਸਿਆ ਤਾਂ ਜਾਮ ਇੱਥੇ ਤੱਕ 1 ਕਿਲੋਮੀਟਰ ਪੂਰਾ ਹੋਊਗਾ ਜੀ।
ਕਿੱਥੇ ਤੱਕ ਹੈ? ਹਾਂਜੀ। ਬਸ ਵੀ ਮਸਾਂ ਹੀ ਨਿਕਲੇ ਹੱਥ ਦੇ ਦੇ ਕੇ। ਆ ਲੈ ਵੀ ਚੌਂਕ ਚੱਕ ਆ ਗਿਆ।
ਤੇ ਲੋ ਜੀ, ਪੈਲਸ ਦਿਖਾਉਂਦਾ ਤੁਹਾਨੂੰ। ਤੇ ਜੀਰਕਪੁਰ ਆ ਕੇ ਤਾਂ ਜਮਾਂ ਹੀ ਮੀਂਹ ਹਟ ਗਿਆ।
ਜੀਰਕਪੁਰ ਪਹੁੰਚਣ ਤੋਂ ਬਾਅਦ ਹੁਣ ਪੰਚਕੂਲੇ ਵਿੱਚ ਐਂਟਰੀ ਕਰਨ ਲੱਗਿਆ ਸੀ।
ਹਾਂਜੀ।
ਪੰਚਕੂਲੇ ਥੋੜ੍ਹਾ ਜਿਹਾ ਕੰਮ ਹੈ ਇੱਕ, 16 ਸੈਕਟਰ ਮਿਲਣਾ ਕਿਸੇ ਨੂੰ। ਤੇ ਸਾਹਮਣੇ ਪਹਾੜ ਦਾ ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ। ਆਵਾਜ਼ ਘੱਟ ਕਰ ਦਿਓ।
ਉਹ ਸਾਹਮਣੇ
ਇਹ ਤਾਜ ਹੋਟਲ।
ਹੈਗਾ ਤਾਜ ਹੋਟਲ ਜੀਰਕਪੁਰ ਦਾ।
ਤੇ ਸਾਹਮਣੇ ਹੁਣ ਪੰਚਕੂਲਾ ਸ਼ੁਰੂ ਹੋ ਗਿਆ ਤੇ ਕਿੰਨੇ ਸੋਹਣੇ ਫਲੈਟ ਆ ਤੇ ਪਹਾੜ ਦੇ ਕਿੰਨੇ ਨੇੜੇ ਆ ਗਏ। ਐਂ ਲੱਗਦਾ ਵੀ ਪਹਾੜਾਂ ਦੇ ਵਿੱਚ ਪਹੁੰਚ ਗਏ ਆਪਾਂ।
ਹਾਂਜੀ। ਕਾਫੀ ਇੱਧਰ ਨੂੰ ਵੀ।
ਹੁਣ ਅਸੀਂ ਬੰਦਾ ਗੱਡੀ ਚਲਾਉਣ ਵਾਲਾ ਬੰਦਾ ਚੇਂਜ ਕਰਤਾ, ਇਹਦੇ ਵੀ ਕਰਾ ਦਰਸ਼ਨ।
ਹੂੰ ਹੂੰ ਅੰਦਰੋਂ ਬੱਦਲ ਹੋਇਆ ਵਾ ਪੂਰਾ।
ਚੰਡੀਗੜ੍ਹ ਜਿਉਂ ਫਸੇ ਘੰਟਾ ਚੰਡੀਗੜ੍ਹ ਖਾ ਗਿਆ। ਇੱਕ ਚੌਂਕ ਪਰ ਬਲੌਕ ਹੀ ਹੋ ਗਿਆ ਸਾਲਾ ਚੌਂਕ
ਉੱਥੇ।
ਇੱਕ ਚੌਂਕ ਗੋਲ।
ਹੂੰ।
ਸਾਰੇ ਪਾਸੇ ਦੇ ਗੱਡੀਆਂ ਐਸੇ ਲਾਈਟ ਪਰ ਪੁਲਿਸ ਵਾਲੇ ਹੈ ਨਹੀਂ ਸਾਲਾ ਕੋਈ ਵੀ।
ਹੂੰ।
ਫੇਰ ਵੀ ਇੱਕ ਦੋ ਬੰਦੇ ਨਿਕਲੇ ਗੱਡੀਆਂ 'ਚ ਤਾਂ ਜਾ ਕੇ ਲੋਕ ਹਟੇ ਆ, ਨਹੀਂ ਹਟਦੇ ਨਹੀਂ ਸੀ।
ਹੂੰ ਘੰਟਾ ਲੱਗ ਗਿਆ ਪੂਰਾ।
ਪੂਰਾ ਘੰਟਾ ਲੱਗ ਗਿਆ।
ਉਹ
4:30 ਵਜੇ ਉਰੇ ਆ ਜਾਣਾ ਸੀ।
ਹੂੰ
ਲਾਈਟ ਬੰਦ ਬੰਦ ਹੋਣੀ।
ਲਾਈਟ ਬੰਦ ਸੀ।
ਲਾਈਟਾਂ ਬੰਦ ਨਹੀਂ ਉੱਥੇ, ਮੀਂਹ ਕਰਕੇ ਬੰਦ।
ਹੂੰ।
15 ਅਗਸਤ ਕਰਕੇ ਝੰਡੇ ਪੂਰੇ ਲਈ ਬੈਠੇ ਬੰਦੇ ਨਾ।
ਹਾਂ।
ਨਾਕੇ ਨੂਕੇ ਤਾਂ ਨੀ ਲੱਗੇ ਵੇ ਤੇ?
ਕੋਈ ਨੌਕਾ ਕੋਈ ਨਹੀਂ ਹੈਗਾ, ਪਰ ਝੰਡੇ ਵਾਲੇ ਜ਼ਰੂਰ ਬੈਠੇ ਤੇ ਚੰਡੀਗੜ੍ਹ ਵੀ
ਨਹੀਂ, ਨਾਕਾ ਹੋਈ ਨਹੀਂ।
ਅੱਛਾ।
ਹਰ ਕੋਰੇ ਵੀ ਬੈਠੇ।
15 ਅਗਸਤ ਕਰਕੇ ਨਾ।
ਹੂੰ। ਮੱਲੇ ਹੀ ਜਾਣੇ ਲੋਕਾਂ ਨੇ।
ਭਰਿਆ ਪੂਰਾ।
ਹਾਂ ਬਈ ਆਪਣੇ ਆਪ ਦੀ ਉਰੇ ਸਮਝ ਨਹੀਂ ਆ ਰਹੀ ਤੇ ਅੱਜ 15 ਅਗਸਤ ਲੋਕ ਮਨਾ ਰਹੇ ਆ ਉਰੇ, ਧੂਮ ਧਾਮ ਨਾਲ ਮਨਾਈ ਜਾ ਰਹੀ ਆ।
ਹੂੰ ਹੂੰ ਹੂੰ
ਤੇ 15 ਅਗਸਤ ਦਾ ਲੋਗੋ ਦੇਖੋ ਕਿੰਨਾ ਵਧੀਆ ਬਣਾਇਆ ਉਰੇ। ਤੇ ਪਰ ਪਤਾ ਆਪਣੇ ਪ੍ਰਾਏ ਦਾ ਨਹੀਂ ਪਤਾ ਲੱਗ ਰਿਹਾ ਵੀ ਕਿੰਨੀ ਕੁ ਪਬਲਿਕ ਆ ਉਰੇ ਇਸ ਟਾਈਮ।
ਹੂੰ
ਮੈਂ ਕਹਿੰਦਾ ਪਾਰਕਿੰਗ 'ਚ ਗੱਡੀ ਲਾਉਣ ਦੀ ਜਗ੍ਹਾ ਨਹੀਂ ਹੈਗੀ। ਇੱਕ ਫਲੋਰ 'ਚ ਨਹੀਂ, ਸਾਰੇ ਫਲੋਰਾਂ ਦੇ ਉੱਪਰ ਦੇਖੋ ਐਦਾਂ ਬੁੱਕ ਆ ਪੂਰਾ।
ਹਾਂਜੀ। ਹੋਰ ਉਹ ਕਿੰਨਾ ਭਰਿਆ ਉਮਰੇ।
ਮੈਂ ਕਹਿੰਦਾ ਵੀ ਜਿੱਕਣਾ ਲਿਆ ਕੇ ਉਰੇ ਪੂਰੇ ਬੰਦ ਕਰ ਦਿਆ ਕਰੇ ਜਿਹੜੇ ਰੌਲਾ ਰੱਪਾ ਜ਼ਿਆਦਾ ਪਾਉਂਦੇ ਆ।
ਕਿਆ?
ਹੂੰ
ਪੂਰਾ 15 ਅਗਸਤ ਕਰਕੇ ਰਸ਼ ਆ ਨਾ।
ਹੂੰ ਝੰਡੇ ਚਲਾ ਤੇ।
ਚੱਲ ਚੱਲੀ ਜਾਣੇ।
ਆ ਜੀ
ਚਲੋ ਓਏ, ਚਲੋ ਪੇਂਟਿੰਗ ਚੈੱਕ ਕਰੋ ਉਰੇ।
13 ਰੁਪਏ। ਅੱਛਾ, ਮੈਂ ਤਾਂ ਘੱਟ ਸਮਝਦਾ ਯਾਰ। ਇਹ ਸਾਰੇ ਤੁਹਾਡੇ ਹੀ ਆ? ਉਹਦੀ ਕੁਆਲਿਟੀ ਵਧੀਆ ਜ਼ਿਆਦਾ।
ਇਹ ਕਿੰਨੇ ਦੀ?
ਇਹਦਾ ਦਫ਼ਤਰ ਦੁਫ਼ਤਰ ਮਾ ਲਾ ਦੇ ਨਾ, ਘਰ ਤਾਂ ਨਹੀਂ ਲਾਣੇ ਵਾਲੀ ਹੈ ਨਾ।
ਘਰ ਤਾਂ ਇੱਦਾਂ ਬੜੀ ਚਾਹੀਦੀ ਹੈ ਫਿਰ।
ਹੈਂ?
ਘਰ ਤਾਂ ਇੱਦਾਂ ਬੜੀ ਚਾਹੀਦੀ।
ਇਹ ਆਨਲਾਈਨ ਤੋਂ ਪ੍ਰਿੰਟ ਕੱਢ ਕੇ ਉਹਦੇ 'ਤੇ ਕੱਪੜੇ ਬਣਾ ਦੇ ਕਿ ਅਲੱਗ ਤੋਂ ਅਲੱਗ
ਪੇਸ਼ ਕਰਦਾ
ਹੈ?
ਲਓ ਜੀ, ਉਸ ਤੋਂ ਬਾਅਦ ਪਹੁੰਚ ਗਏ ਜਿੱਥੇ ਕੰਮ ਚੱਲਦਾ ਚਾਚਾ ਜੀ ਕੋਲ।
ਇਹ ਗਿੱਲਾ ਮਾਲ ਕਢਾਉਣਾ ਨਾ ਵਿੱਚ, ਇਹ ਗਿੱਲਾ ਬਾਹਰ ਕਢਾਉਣਾ ਨਾ।
ਮੀਂਹ ਨੇ ਸਾਰਾ ਹੀ ਕੰਮ ਖਰਾਬ ਕਰਿਆ। ਦੇਖੋ ਕੱਲ੍ਹ ਕਿੰਨਾ ਮੀਂਹ ਪਿਆ। ਇਹ ਅਗਲੇ ਦਿਨ ਦਾ ਵਲੋਗ ਆ ਮੇਰਾ, ਅਗਲੇ ਦਿਨ ਸ਼ੁਰੂ ਕਰਿਆ ਤਾ।
ਅੱਛਾ
ਤੇ ਕੱਲ੍ਹ ਤਾਂ ਫਿਰ ਸ਼ਾਮ ਹੀ ਹੋ ਗਈ ਸੀ ਸਾਨੂੰ ਪਹੁੰਚਦੇ ਪਹੁੰਚਦੇ।
ਹਾਂਜੀ,
ਹਾਂਜੀ, ਮੈਂ ਮੀਂਹ ਨੇ ਕੰਮ ਖਰਾਬ ਹੀ ਕਰਿਆ ਹੋਇਆ ਹੈ।
ਦੇਖ ਲੈ ਇੰਨੇ ਔਖੇ ਕੰਮ ਆ, ਤਾਂ ਰੋਟੀ ਮਿਲਦੀ ਖਾਣੇ ਨੂੰ, ਕੰਮ ਕਰਕੇ। ਮੀਂਹ ਵੀ ਰੋਜ਼ੇ ਪੈ ਰਿਹਾ ਨਾ,
ਹਾਂਜੀ।
ਹੁਣ ਵੀ ਰਸਤਾ ਸਾਰਾ ਅਪਸੈਟ ਹੋ ਗਿਆ।
ਹਾਂ।
ਅੱਜ ਵੀ ਨਹੀਂ ਆ ਸਰੀਆ, ਸਰੀਆ ਪਰਲੀ ਸਾਈਡ, ਉਹ ਬੂਮ ਦੇ ਥੱਲੇ ਸਰੀਆ ਏ, ਪਰਲੇ ਬੂਮ ਦੇ ਥੱਲੇ ਕਿਤੇ ਟਾਇਰ ਟੂਰ ਨਾ ਵੜ ਜਾਓ।
ਲਓ ਜੀ, ਹੁਣ ਚੱਲੇ ਗੁਰਦੁਆਰਾ ਸਾਹਿਬ ਨਾਡਾ ਸਾਹਿਬ।
ਗੁਰਦੁਆਰਾ ਨਾਡਾ ਸਾਹਿਬ ਚੱਲਿਆ ਜੀ। ਅੱਜ ਸੰਗਰਾਂਦ ਹੈ, ਮਹਾਰਾਜ ਦੇ ਦਰਸ਼ਨ ਵੀ ਕਰਨ। ਜਮਨਾ ਨਗਰ 92 ਕਿਲੋਮੀਟਰ ਹੈ, 131 160, ਨੰਬਰ ਵੀ 92, ਗੱਡੀ ਵੀ 92, ਤੇ ਪ੍ਰਮਾਤਮਾ ਕੰਮ ਵੀ 92 ਵਾਲੇ ਹੀ ਕਰਨਗੇ।
ਹਾਂਜੀ। ਹਾਂਜੀ।
ਤੇ ਗੁਰੂ ਘਰ ਚੱਲੇ ਜੀ ਸਾਰੇ ਪਰਿਵਾਰ ਦੇ ਨਾਲ, ਮੱਥਾ ਟੇਕਣ ਚੱਲੇ ਆ ਜੀ, ਨਾਲੇ ਅਰਦਾਸ ਬੇਨਤੀਆਂ ਜੋਤਰੀਆਂ ਕਰਕੇ ਆਉਣੇ ਉਹਨਾਂ ਨੂੰ ਵੀ ਸਾਰਿਆਂ ਨੂੰ ਪ੍ਰਮਾਤਮਾ ਜੀ ਚੜ੍ਹਦੀ ਕਲਾ 'ਚ ਰੱਖਣਾ ਤੇ ਦੁੱਖ ਤਕਲੀਫਾਂ ਤੋਂ ਦੂਰ ਰੱਖਣਾ ਜੀ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ ਭਾਈ, ਪੂਰੇ ਭਾਗਾਂ ਵਾਲੀ ਧਰਤੀ ਹੈ ਇਹ।
ਹਾਂਜੀ।
ਉਰੇ ਮੰਨਤ ਤਾਂ ਸਾਰੀਆਂ ਹੀ ਪੂਰੀਆਂ ਹੁੰਦੀਆਂ ਪ੍ਰਮਾਤਮਾ ਨੇ, ਜਿਹੜੇ ਵੀ ਮੰਨਦਾ ਬੰਦਾ ਸੁੱਖ ਦਾ ਆਪਣੀ ਸੁੱਖ ਪੂਰੀ ਹੁੰਦੀ ਆ। ਇਹਨਾਂ ਨੇ ਆਪਣੇ ਵਾਸਤੇ ਸਾਰਾ ਪਰਿਵਾਰ ਵਾਰਿਆ, ਅਸੀਂ ਕਿਹਾ ਅਸੀਂ ਕੁਝ ਵੀ ਨਹੀਂ ਕਰ ਸਕਦੇ।
ਹਾਂਜੀ।
ਇਹ ਦਿਖਾ ਸਾਹਮਣੇ ਦੇਖੋ, ਇਹ ਐਂਟਰੀ ਹੈ ਜੀ ਉਰੇ ਤੇ, ਇਹ ਆਪਣੀ ਉਰੇ ਦੇ ਨਾਲ ਹੀ ਅੰਦਰ ਨੂੰ ਫਿਰ ਨਾਡਾ ਸਾਹਿਬ ਨੂੰ ਮੁੜ ਜਾਣਾ ਗੁਰਦੁਆਰਾ ਸਾਹਿਬ ਨੂੰ।
ਹਾਂਜੀ। ਹਾਂਜੀ।
ਤੇ ਰਸਤਾ ਹੁਣ ਬਾਰਿਸ਼ ਕਰਕੇ ਢੰਗ ਗਿਰੀ ਜਾਂਦੀਆਂ।
ਪਹਾੜ ਕੱਟੇ ਹੋਏ ਨਾ ਗੱਬੇ ਦੇ। ਅੱਛਾ ਜੀ।
ਹਾਂ,
ਤਾਂ ਉੱਪਰ ਜਾਨਵਰਾਂ ਛੱਡੀ ਹੋਈ।
ਆ ਜਾਨਵਰਾਂ ਵਾਸਤੇ ਬਣਾਇਆ ਵਾ ਰਸਤਾ, ਕੋਈ ਨਹੀਂ ਥੱਲੇ ਆਈ ਜਾਂਦੇ ਤੇ ਫਿਰ ਥੱਲੇ ਕ੍ਰਾਸਿੰਗ ਐਕਸੀਡੈਂਟ ਦਾ ਖਤਰਾ ਹੁੰਦਾ।
ਹਾਂਜੀ।
ਤੇ ਦੇਖੋ ਕਿੰਨਾ ਸੋਹਣਾ ਵਾਤਾਵਰਨ ਥੋੜ੍ਹਾ ਜਿਹਾ, ਨਾਲੇ ਆਪਣੇ ਸਮਝ ਲਓ ਜੀਰਕਪੁਰ ਤੋਂ ਥੋੜ੍ਹੀ ਦੂਰ ਆਏ ਆ, ਆਏ ਹੋ ਗਿਆ ਹਰਿਆਲੀ ਔਰ ਪਹਾੜ ਦੇਖਣਾ ਸ਼ੁਰੂ ਹੋ ਗਏ।
ਹਾਂਜੀ।
ਤਾਂ ਪੁਲ ਚੜਾਤੀ ਗੱਡੀ ਕਾਕਾ, ਚੱਲ।
ਥੱਲੇ ਤਾਂ ਨਾ।
ਹਾਂ, ਹੁਣ ਉੱਪਰ ਤੇ ਘੁੰਮ ਕੇ ਆਉਣਾ ਪੈਣਾ, ਥੱਲੇ ਨੂੰ ਉਤਰਨਾ ਤਾਂ ਆਪਾਂ ਸਲਿੱਪ ਰੋਡ ਤੇ ਜਾਣਾ ਤਾਂ।
ਅੱਛਾ ਜੀ।
ਹਾਂ, ਚੱਲ ਇੱਧਰ ਦਾ ਗੁਰਦੁਆਰਾ ਸਾਹਿਬ ਉਹ ਆ, ਦੇਖ ਇੱਧਰ। ਇੱਧਰ ਆ ਗੁਰਦੁਆਰਾ ਸਾਹਿਬ। ਹੁਣ ਆਪਾਂ ਨੂੰ ਯੂ ਟਰਨ ਮਾਰਨਾ ਪੈਣਾ। ਪਹਾੜਾਂ ਦੇ ਚੱਕਰਾਂ 'ਚ ਅਸੀਂ ਬਾਈ ਜੀ ਗੱਡੀ ਫਲਾਈਓਵਰ ਚੜ੍ਹਾਤੀ।
ਹੂੰ।
ਹਾਂ, ਤੇ ਦੇਖੋ ਕਿੰਨਾ ਸੋਹਣਾ ਵਿਊ ਹੈ ਇੱਧਰ ਦਾ। ਉਹਨਾਂ ਨੇ ਆਪਾਂ ਨੂੰ ਖੜ੍ਹਿਆਂ ਨੂੰ ਦੇਖੀ ਜਾਣਾ। ਇਹ ਦੇਖੋ ਇੱਧਰ ਨੂੰ ਪਹਾੜ ਦੇਖੋ ਕਿੰਨੇ ਸੋਹਣੇ ਲੱਗਦੇ ਆ। ਆਹ। ਤੇ ਹੁਣ ਵੀ ਘੁੰਮ ਕੇ ਆ ਗਏ, ਇੱਥੇ ਤਾਂ ਸਲਿੱਪ ਰੋਡ ਆਉਣਾ, ਯਾਦ ਰੱਖੀ।
ਇੱਧਰ ਨੂੰ।
ਥੱਲੇ ਨੂੰ ਹੋਣਾ, ਜਦੋਂ ਉੱਪਰ ਤੋਂ ਘੁੰਮ ਕੇ ਆਉਣਾ ਨਾ, ਸਲਿੱਪ ਰੋਡ ਆਉਣਾ।
ਠੀਕ।
ਠੀਕ ਹੈ, ਮੈਂ ਦਿਖਾ ਕੇ ਕਰ ਲੈਂਦੇ ਕਲੋਜ਼। ਲਓ ਜੀ, ਐਂਟਰੀ ਗੁਰਦੁਆਰਾ ਨਾਡਾ ਸਾਹਿਬ ਦੀ ਹੈ ਜੀ ਇਹ, ਤੇ ਕਰੋ ਦਰਸ਼ਨ। ਅਸੀਂ ਵੀ ਦਰਸ਼ਨ ਕਰਨ ਆਏ ਹਾਂ ਜੀ।
ਹਾਂਜੀ।
ਤੇ ਮਹਾਰਾਜ ਭਾਈ ਸਭ ਨੂੰ ਤਰੱਕੀਆਂ ਬਖਸ਼ੇ, ਜੋ ਆਪਣੀਆਂ ਮੰਨਤਾਂ ਮੰਗਦੇ ਆ ਉਹਨਾਂ ਦੇ ਪਰਮਾਤਮਾ ਪੂਰੀਆਂ ਕਰੇ। ਤੇ ਮਹਾਰਾਜ ਭਾਈ ਸਭ ਦੇ ਅੰਗ ਸੰਗ ਰਹਿੰਦੇ ਆ।
ਹਾਂਜੀ।
ਬਸ ਆਪਣਾ ਪਾਠ ਪੂਜਾ ਕਰਦੇ ਰਹੋ।
ਇੱਧਰ ਨੂੰ।
ਦੇਖੋ ਪਾਰਕਿੰਗ ਫੁੱਲ ਹੈ। ਦੇਖੋ ਬਾਬਾ ਜੀ ਦੇ ਘਰ ਪੂਰੀ ਰੌਣਕਾਂ ਲੱਗੀਆਂ ਹੋਈਆਂ ਜੀ।
ਹਾਂਜੀ।
ਗੱਡੀਆਂ, ਚੱਲ ਪਹਿਲਾਂ ਗੱਡੀ ਪਾਰਕ ਕਰ।
ਉਹ ਬੈਗ ਲੈ ਕੇ ਆ ਰਿਹਾ।
ਇੱਥੇ ਨੂੰ ਵਾੜ ਦਿੰਦੇ ਆਪਾਂ ਨੂੰ।
ਚਲੋ ਜੀ, ਬਹੁਤ ਔਖੀ ਪਾਰਕਿੰਗ ਮਿਲੀ ਹੈ। ਪਾਰਕਿੰਗ ਸਾਰੀ ਫੁੱਲ ਹੈ।
ਜਗ ਵਿਦਾ ਕਰੇ ਕਹਿ
ਚਲੋ ਬਾਈ, ਤੇ ਸਾਰੇ ਫੈਮਿਲੀ ਆਈ ਸੀਗੀ। ਆ ਜਾ ਬਾਈ, ਆ ਜਾ।
ਚਾਰ ਪਦਾਰਥ ਸਭ ਕੁਛ ਬਠਾਏ ਸੰਗਾਸ ਹਰ ਜੀਆ,
ਕਰੋ ਜੀ ਦਰਸ਼ਨ, ਪਹੁੰਚ ਗਏ ਗੁਰਦੁਆਰਾ ਗੁਰਦੁਆਰਾ ਸਾਹਿਬ।
ਹਰ ਜੀਆ, ਹਰ ਜੀਆ ਏ, ਹਰ ਜੀਆ ਏ, ਹਰ ਜੀਆ ਏ।
ਗੁਰਦੁਆਰਾ ਸਾਹਿਬ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ ਮਾਤੂ, ਦਿਵਸ ਰਾਤ ਦਾਈ ਦਾਇਆ ਖੇਲੈ ਸਭ। ਚੰਗਿਆਈਆਂ ਬੁਰਿਆਈਆਂ ਦਾ ਚੱਲਣ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਪ ਤੇ ਖੇਲੇ ਏਕਮ ਜੀਆ ਜੀਆ ਪਿਆਰਾ।
ਆ ਜਾ।
ਅੱਜ ਇਹਨੂੰ ਨਾ ਖਿਚੜੀ ਉਹਨੂੰ ਛੇੜੀ ਨਾ।
ਬਾਬਾ ਸੱਚੇ ਪਾਤਸ਼ਾਹ ਜੀ।